ਗੁਰਜੀਤ ਸਿੰਘ ਔਜਲਾ ਤੀਸਰੀ ਵਾਰ ਸਾਂਸਦ ਬਣੇ ਨੇ ਤਾਂ ਵੱਡੀ ਜਿੱਤ ਉਹਨਾਂ ਵੱਲੋਂ ਹਾਸਲ ਕੀਤੀ ਗਈ ਹੈ। ਤਾਂ ਸਾਡੇ ਨਾਲ ਸਾਂਸਦ ਗੁਰਜੀਤ ਸਿੰਘ ਔਜਲਾ ਮੌਜੂਦ ਨੇ। ਸਾਂਸਦ ਸਾਹਿਬ, ਤਾਂ ਤੁਸੀਂ ਵੇਖ ਸਕਦੇ ਹੋ ਕਿ ਸਭ ਤੋਂ ਪਹਿਲੇ ਲੱਡੂ ਨਾਲ ਮਿੱਠਾ ਮੂੰਹ ਉਹਨਾਂ ਦਾ ਕਰਾਇਆ ਜਾ ਰਿਹਾ ਹੈ ਤੇ ਸਮਰਥਕ ਉਹਨਾਂ ਦੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਕਿ ਵੱਡੇ ਪੱਧਰ ਤੇ ਕੰਮ ਕੀਤਾ। ਤਾਂ ਇਸ ਵੇਲੇ ਮੌਜੂਦ ਨੇ, ਉਹਨਾਂ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਖੁਸ਼ੀਆਂ ਦੀਆਂ ਤਸਵੀਰਾਂ ਨੇ, ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ। ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ। ਤਾਂ ਗੱਲਬਾਤ ਕਰਾਂਗੇ। ਔਜਲਾ ਸਾਹਿਬ, ਔਜਲਾ ਸਾਹਿਬ, ਕੀ ਕਹਿਣਾ ਚਾਹੋਗੇ? ਬਹੁਤ ਸਾਰੇ ਇਲਜ਼ਾਮ ਲੱਗੇ, ਗੰਦੇ ਨਾਲੇ ਤੇ ਰਹਿ ਰਹੇ ਨੇ, ਗੰਦੇ ਨਾਲੇ ਦੀ ਸਮੱਸਿਆ ਹੈ, ਨਸ਼ੇ ਦੀ ਸਮੱਸਿਆ ਹੈ, ਸਾਰੇ ਸਮਾਜ ਦਾ ਚਿੱਕੜ ਤੁਹਾਡੇ ਤੇ ਸੁੱਟਿਆ ਗਿਆ, ਪਰ ਜਿੱਤ ਹਾਸਲ ਹੋਈ, ਕੀ ਕਹਿਣਾ ਚਾਹੋਗੇ?
ਸਾਰੇ ਸ਼ਹਿਰ ਵਾਸੀਆਂ ਨੂੰ ਸਾਰਾ ਚਿੱਕੜ ਧੋਤਾ। ਉਹਨਾਂ ਨੂੰ ਪਤਾ ਸੀ ਕੀ ਹੈ ਗੁਰਜੀਤ ਔਜਲਾ। ਔਰ ਉਹ ਜੇ ਐਸੀ ਸੋਚ ਸੀ, ਵੈਸੋ ਹੀ ਜਗ੍ਹਾ ਤੇ ਜਾ ਕੇ ਫਸ ਗਏ। ਉਹਨਾਂ ਨੂੰ ਦਿਖਦੀ ਜਿਹੜੀ ਚੀਜ਼ ਦਿਖਦੀ ਸੀ, ਉਹ ਚੀਜ਼ ਹੀ ਹੋਈ, ਉਹ ਚੀਜ਼ ਹੋਈ, ਉਹ ਚੀਜ਼ ਉਹਨਾਂ ਨੂੰ ਦਿਖੀ ਡਾਕਟਰ ਸਾਹਿਬ।
ਜੀ।
ਔਰ ਉਹ ਚੀਜ਼ ਜਿਹੜੀ ਹੈ, ਉਹ ਸਾਰੇ ਸਾਹਮਣੇ ਆਈ ਹੈ। ਉਹ ਚੀਜ਼ ਨੂੰ ਇਹਨਾਂ ਨੂੰ ਨਹੀਂ ਉਭਾਰਨਾ ਚਾਹੀਦਾ। ਇਹਨਾਂ ਨੂੰ ਵਿਕਾਸ ਦੀ ਗੱਲ ਕਰਨੀ ਚਾਹੀਦੀ। ਲੋਕਾਂ ਨੇ ਨਕਾਰਤਾ ਨਾ ਇਹਨਾਂ ਨੂੰ, ਇਹ ਪਹਿਲੋਂ ਵੀ ਨਕਾਰੇ, ਹੁਣ ਵੀ ਨਕਾਰਤਾ ਹੈ। ਸੋ ਮੈਂ ਇਹਨਾਂ ਨੂੰ ਕਹੂੰਗਾ, ਸੱਚੀ ਰਾਜਨੀਤੀ ਸੱਚੀ ਸੁੱਚੀ ਕਰੋ, ਮੁੱਦਿਆਂ ਦੀ ਰਾਜਨੀਤੀ ਕਰਿਆ ਕਰੋ। ਤੁਸੀਂ ਇਹ ਨਾ ਲੱਭਣ ਦੀ ਕੋਸ਼ਿਸ਼ ਕਰੋ ਵੀ ਕੀ ਕਮਜ਼ੋਰੀ ਹੈ, ਉਹ ਵੀ ਨਾਲੇ ਕੋਈ ਜਾਇਜ਼ ਹੋਵੇ ਤੇ ਗੱਲ ਕਰੋ। ਸੋ ਇਸ ਕਰਕੇ ਉਹਨੂੰ ਨਕਾਰ ਦਿੱਤਾ ਗਿਆ। ਅੱਜ ਮੈਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ। ਜਿਹੜੀ ਗੱਲ ਹੈ ਵੀ ਸ਼ਹਿਰ ਵਾਸੀ ਜਿਹੜੇ ਨੇ, ਉਹਨਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ। ਸਮੁੱਚੀ ਲੀਡਰਸ਼ਿਪ ਨੇ, ਸਾਡੀ ਹਾਈ ਕਮਾਂਡ ਲੀਡਰਸ਼ਿਪ ਖੜੀ ਹੈ ਸਾਰੀ ਹੈ Amritsar ਦੀ, ਡਾਕਟਰ ਸਾਹਿਬ ਖੜੇ ਨੇ, ਜੁਗਲ ਜੀ ਖੜੇ ਨੇ, ਬੱਸੀ ਜੀ ਖੜੇ ਨੇ, ਸੋਨੀ ਸਾਹਿਬ ਵੀ ਆ ਰਹੇ ਨੇ, ਸਾਰੇ ਆ ਰਹੇ ਨੇ। ਔਰ ਸਾਰਿਆਂ ਨੇ ਇੱਕ ਵਿਸ਼ਵਾਸ ਮੇਰੇ 'ਚ ਰੱਖਿਆ ਔਰ ਪ੍ਰਗਟ ਕੀਤਾ ਔਰ ਇਹਨਾਂ ਸਾਰਿਆਂ ਨੇ ਮਿਹਨਤ ਦੇ ਨਾਲ ਅੱਜ ਅਸੀਂ ਇਹ ਇਲੈਕਸ਼ਨ ਜਿੱਤੀ ਹੈ।
कहते जो राम को लाए हैं, हम उनको लाएंगे।
ਇਹਨਾਂ ਕਹਿਤਾ, जिनको राम जी लाए हैं, हम उनको लाएंगे।
ਅੱਛਾ।
ਜਾਂ ਜੇ ਹੋ ਗਿਆ ਨਾ, ਉਹਨਾਂ ਨੇ ਬਜਰ ਗੁਨਾਹੀ ਕੀਤੀ ਨਾ, ਜਵਾਬ ਮਿਲ ਗਿਆ ਨਾ। ਫਿਰਕਾ ਪ੍ਰਸਤ ਤਾਕਤਾਂ ਲਈ ਪੰਜਾਬ 'ਚ ਕੋਈ ਜਗ੍ਹਾ ਨਹੀਂ ਹੈ ਨਹੀਂ, Amritsar 'ਚ ਵੀ ਕੋਈ ਜਗ੍ਹਾ ਹੈ ਨਹੀਂ। ਜੇ ਕੁਝ ਲੋਕ ਤਾਂ ਉਹਨਾਂ ਤਾਕਤਾਂ ਮਗਰ ਲੱਗਣਗੇ ਤੇ ਦੂਜੇ ਲੋਕ ਜ਼ਿਆਦੇ ਨੇ, ਉਹ ਦੂਜੇ ਬੰਨੇ ਇਕੱਠੇ ਹੋ ਜਾਂਦੇ। ਅੱਜ ਦੀ ਮਿਸਾਲ ਸਾਰੇ ਪੰਜਾਬ 'ਚ ਮਿਲ ਗਈ ਹੈ। ਇੱਕ ਸੀਟ ਬੀਜੇਪੀ ਨੂੰ ਹੀ ਆਈ ਸਾਰੇ ਪੰਜਾਬ 'ਚ। ਔਰ ਕਿੰਨਾ ਇਹਨਾਂ ਧਰਮ ਦੇ ਤੇ ਵਰਗ ਦੇ ਨਾਂ ਤੇ ਪ੍ਰਚਾਰ ਕੀਤਾ ਸੀ। ਇਹਨਾਂ ਨੇ ਸਾਡੇ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਔਰ ਰੱਜ ਕੇ ਪਾਈਆਂ। ਪਰ ਅਸੀਂ ਫਿਰ ਵੀ ਕਹਿੰਦੇ ਆ, ਸਾਡੇ ਲੋਕਾਂ ਨੇ ਵਿਸ਼ਵਾਸ ਕੀਤਾ ਸੈਕੂਲਰ ਥਾਟ 'ਚ। ਪੰਜਾਬ ਸਾਂਝਾ ਆ, ਪੰਜਾਬ 'ਚ ਕੋਈ ਵਰਗਾਂ ਦੀ ਰਾਜਨੀਤੀ ਨਹੀਂ ਹੁੰਦੀ, ਪੰਜਾਬ 'ਚ ਪਿਆਰ ਦੀ ਮੁਹੱਬਤ ਦੀ ਰਾਜਨੀਤੀ ਹੁੰਦੀ ਹੈ।
ਥਰਡ ਟਾਈਮ MemberParliament ਬਣੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵੱਡੀ, ਬਹੁਤ।
ਤੁਹਾਨੂੰ ਜਾਣ ਤੋਂ ਪਹਿਲਾਂ ਮੈਂ ਸਵਾਲ ਕੀਤਾ ਸੀ ਕਿ ਐਜ਼ ਅ ਕੈਂਡੀਡੇਟ ਬਣ ਕੇ ਜਾ ਰਹੇ ਹੋ ਕਿ ਥਰਡ ਟਾਈਮ MemberParliament ਬਣ ਕੇ ਆਓਗੇ, ਤੇ ਪਹਿਲੀ ਥਾਟ ਕੀ ਹੋਈ?
ਪਹਿਲੀ ਥਾਟ ਮੇਰੀ ਹੋਊਗੀ, ਇੱਥੇ ਡਰੱਗ ਦਾ ਬਹੁਤ ਵੱਡੀ ਸਮੱਸਿਆ, ਲਾਅ ਐਂਡ ਆਰਡਰ ਦੀ ਹੈ। ਸਰਕਾਰ ਲੋਕਲ ਗਵਰਨਮੈਂਟ ਹੈ ਨਹੀਂ, ਇਹਨਾਂ ਦੀ ਲੜਾਈ ਲੜਨੀ ਹੈ, ਭਾਵੇਂ ਕਿ ਸਟੇਟ ਗਵਰਨਮੈਂਟ ਦੇ ਇਹ ਮੁੱਦੇ ਨੇ, ਪਰ ਸਟੇਟ ਗਵਰਨਮੈਂਟ ਨੂੰ ਮਜਬੂਰ ਕਰਨਾ ਹੈ ਕਿ ਇਹਨਾਂ ਤੇ ਕੰਮ ਕਰੇ।
ਪਰ ਇੱਕ ਗੱਲ ਦੱਸੋ, ਜਿਸ ਤਰੀਕੇ ਨਾਲ ਰਘੁਨੰਦਨ ਲਾਲ ਭਾਟੀਆ ਤਿੰਨ ਵਾਰ ਜਿੱਤੇ ਤੇ ਅੱਜ ਉਹਦੇ ਬਰਾਬਰ ਗੁਰਜੀਤ ਸਿੰਘ ਔਜਲਾ ਖੜਾ ਹੋ ਗਿਆ।
ਇੰਨਾ ਹੀ ਉਹਨਾਂ ਨੂੰ ਜਿਤਾਇਆ, ਇੰਨਾ ਮੈਨੂੰ ਜਿਤਾ ਲਿਆਂਦਾ, ਸਾਹਮਣੇ ਹੀ ਖੜੇ। ਹੁਣ ਮੈਨੂੰ ਤਾਂ ਪਤਾ ਪੁਤਾ ਨਹੀਂ ਲੱਗਾ ਕੀ ਕਰਦੇ ਰਹੇ।
ਆ ਦੇਖੋ।
ਟੀਮ ਵਰਕ ਜਿਹੜਾ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਾਡਾ ਬੂਥ ਤੋਂ, ਗਲੀਆਂ ਤੋਂ ਲੈ ਕੇ ਜਿਹੜਾ ਵਰਕਰ ਸੀ ਨਾ, ਇਹ ਉਹਦੀ ਮਿਹਨਤ ਹੈ ਬੇਸਿਕਲੀ, ਜਿਹਨੇ ਆਪਣੀ ਲੱਤਾਂ ਤੇ, ਪੈਰਾਂ ਤੇ, ਮਤਲਬ ਦਿਨ ਰਾਤ ਨਹੀਂ ਵੇਖਿਆ, ਗਰਮੀ ਨਹੀਂ ਵੇਖੀ, ਭੱਜਾ ਹੀ ਫਿਰਦਾ ਰਿਹਾ ਔਰ ਖਰਚਾ ਵੀ ਵਿਚਾਰੇ ਨੇ ਆਪ ਝੱਲਿਆ, ਕਿਉਂਕਿ ਇਹ ਦੋ ਵੱਡੀਆਂ ਸਰਕਾਰਾਂ ਨਾਲ ਮੱਥਾ ਸੀ, ਇੱਕ ਕੇਂਦਰ ਦੀ ਔਰ ਇੱਕ ਸਟੇਟ ਦੀ। ਉਹਨਾਂ ਨੇ ਬਹੁਤ ਕੁਝ ਕੀਤਾ, ਪਰ ਉਹਨਾਂ ਸਾਡੇ ਵਰਕਰ ਨੇ ਉਹਨਾਂ ਦੇ ਸਾਰੇ ਮਨਸੂਬੇ ਫੇਲ ਕਰਤੇ।
ਤੁਹਾਡੀਆਂ ਆਵਾਜ਼ਾਂ ਤੱਕ ਬਦਲ ਦਿੱਤੀਆਂ ਗਈਆਂ।
ਆਵਾਜ਼ਾਂ ਤੇ ਹੁਣ ਜਦੋਂ ਗੱਲਬਾਤ ਕਰਾਂਗੇ, ਆਵਾਜ਼ਾਂ ਬਦਲ ਜਾਂਦੀਆਂ ਨੇ, ਪਰ ਖਲਕਤ ਦੀ ਆਵਾਜ਼ ਇੱਕ ਰਹੀ ਨਾ, ਉਹ ਇੱਕ ਰਹਿਣੀ ਚਾਹੀਦੀ, ਬੰਦੇ ਦੀ ਤੇ ਆਵਾਜ਼ ਅੱਗੇ ਪਿੱਛੇ ਹੋ ਜਾਂਦੀ।
ਅੱਛਾ, 13 ਨੰਬਰ ਦਾ ਇਸ ਵਾਰ ਬਹੁਤ ਅਲੱਗ ਤਰੀਕਾ ਰਿਹਾ ਕਿ ਸ਼ਨੀਵਾਰ ਦੇ ਸ਼ਨੀਵਾਰ ਤੁਸੀਂ ਜਿੱਤਦੇ ਰਹੇ ਹੋ, ਤਿੰਨ ਸ਼ਨੀਵਾਰ ਰਹੇ ਔਰ ਹਰ ਵਾਰ ਜਿਹੜਾ ਨਤੀਜਾ ਇਸ ਤਰੀਕੇ ਦਾ ਆਇਆ।
ਨੰਬਰ ਵੀ 3, ਨੰਬਰ ਵੀ 3 ਹੀ ਨਿਸ਼ਾਨ ਰਿਹਾ ਹਮੇਸ਼ਾ।
ਅੱਛਾ ਜੀ, ਤੇ ਇੱਕ ਹੋਰ ਜਿਹੜਾ ਕਿ ਕਦੀ ਲੱਗਾ ਇਸ ਪੂਰੇ ਪ੍ਰਕਰਨ ਦੇ ਵਿੱਚ ਕਿ ਕਿਤੇ ਗੁਰਜੀਤ ਔਜਲਾ ਨੂੰ ਲੱਗਾ ਸੀ ਕਿ ਮੈਂ ਹਾਰ ਜਾਊਂਗਾ?
ਨਹੀਂ, ਕਦੀ ਵੀ ਨਹੀਂ ਲੱਗਾ। ਦੇਖੋ, ਪਰ ਮੈਂ ਪਰਮਾਤਮਾ ਤੇ ਵਿਸ਼ਵਾਸ ਕਰਨ ਵਾਲਾ, ਮੈਂ ਜੋ ਫੈਸਲਾ ਹੋਏਗਾ ਮੇਰੇ ਸਿਰ ਮੱਥੇ ਹੈ। ਮੈਂ ਕਦੀ ਇਹਨਾਂ ਚੀਜ਼ਾਂ ਨਾਲ, ਕਿਉਂਕਿ ਇਹ ਕੋਈ ਧੰਦਾ ਨਹੀਂਗਾ, ਇਹ ਕੋਈ ਸੇਵਾ ਆ। ਜੇ ਕੋਈ ਲੋਕੀ ਸਮਝਣਗੇ ਕਿਸੇ ਹੋਰ ਲਈ ਬੈਟਰ ਹੈ ਤਾਂ ਕੋਈ ਹੋਰ ਵੀ ਕਰ ਸਕਦਾ।
ਧਰਮ ਦੇ ਨਾਮ ਤੇ ਬਹੁਤ ਸਾਰਾ ਵੋਟ ਖਿੱਚਿਆ ਗਿਆ ਇਸ ਵਾਰ, ਤੁਸੀਂ ਇਸ ਚੀਜ਼ ਨੂੰ ਮੰਨਦੇ ਹੋ?
ਬਹੁਤ ਮਾੜੀ ਗੱਲ ਹੋਈ ਹੈ। ਦੇਖੋ, ਮੈਂ ਤੇ ਵੋਟਰਾਂ ਨੂੰ ਵੀ ਚਲੋ ਅਪੀਲ ਕਰਦੇ ਰਹੇ ਕਿ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਇਹ ਲੋਕਤੰਤਰ ਹੈ, ਆਪਾਂ ਕਿਸੇ ਨੂੰ ਕੁਝ ਕਹਿ ਨਹੀਂ ਸਕਦੇ ਕਿੱਥੇ ਪਾਉਣੀ। ਆਪਾਂ ਤੇ ਪ੍ਰਚਾਰ ਕਰਨਾ ਸੀ, ਪ੍ਰਚਾਰ ਵਿਕਾਸ ਦੇ ਨਾਂ ਤੇ ਕੀਤਾ, ਉਹਨਾਂ ਧਰਮ ਦੇ ਨਾਂ ਤੇ ਕੀਤਾ। ਕੁਛ ਨੇ ਉਹਨਾਂ ਨੂੰ ਮੰਨਿਆ, ਕੋਈ ਨੇ ਸਾਨੂੰ ਮੰਨਿਆ, ਤੇ ਜਿੱਤ ਕਿਹਦੀ ਹੋਈ? ਸੈਕੂਲਰ ਥਾਟ ਵਾਲਿਆਂ ਦੀ। ਸੋ ਪੰਜਾਬ ਦੇ ਵਿੱਚ ਬਹੁਤ ਸਾਡੀ ਸਾਂਝ ਹੈ ਗਾੜ੍ਹੀ, ਅਸੀਂ ਇਸ ਸਾਂਝ ਨੂੰ ਬਰਕਰਾਰ ਰੱਖਣਾ ਚਾਹੁੰਦੇ ਹਾਂ ਔਰ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਹੈ ਕਿ ਤੁਸੀਂ ਵਿਕਾਸ ਨੂੰ ਤਰਜੀਹ ਦਿਆ ਕਰੋ, ਇਹਨਾਂ ਚੀਜ਼ਾਂ ਪਿੱਛੇ ਨਾ ਲੱਗਿਆ ਕਰੋ, ਇਹ ਚੀਜ਼ਾਂ ਸਾਡੇ ਲਈ ਖਤਰਾ ਨੇ ਇਸ।
ਹਰਦੀਪ ਪੁਰੀ ਦਿੱਗਜ ਸੀ, ਉਸ ਤੋਂ ਬਾਅਦ ਤਰਨਜੀਤ ਸਿੰਘ ਸੰਧੂ ਅਮਰੀਕਾ ਮਾਡਲ ਲੈ ਕੇ ਆਏ, ਤੇ ਕੀ ਗੁਰਜੀਤ ਸਿੰਘ ਦਾ ਦੇਸੀ ਮਾਡਲ ਕੀ ਸੀਗਾ?
ਕੀ ਕਹਿੰਦੇ ਆ, ਇਹ ਬੈਸਟ ਹੈ ਸਭ ਤੋਂ ਦੇਸੀ ਮਾਡਲ, ਅੰਮ੍ਰਿਤਸਰੀਆ ਸਭ ਸੇ ਬੜੀਆ।
ਅੰਮ੍ਰਿਤਸਰ। ਤੇ ਹੁਣ ਜਿਹੜੀਆਂ ਹੋਰ ਵੀ ਸੀਟਾਂ ਆਈਆਂ ਨੇ, ਸੱਤ ਸੀਟਾਂ ਤੇ ਇਸ ਵੇਲੇ Congress ਲੀਡ ਕਰ ਰਹੀ ਹੈ। ਆਲਮੋਸਟ ਕਿਹਾ ਜਾ ਰਿਹਾ ਕਿ ਝਾੜੂ ਤਿੰਨ ਸੀਟਾਂ ਤੇ ਹੈ ਔਰ ਦੋ ਆਜ਼ਾਦ ਜਿੱਤੇ ਨੇ, ਅਕਾਲੀ ਦਲ ਇੱਕ ਸੀਟ ਤੇ ਹੈ।
ਬਿਲਕੁਲ, ਬਿਲਕੁਲ, ਝਾੜੂ ਜਿਹੜਾ ਆ, ਉਹ ਵੀ ਦੋ ਤਿੰਨ ਸੀਟਾਂ ਤੇ ਆ, ਸੱਤ ਅਸੀਂ ਜਿੱਤੀਆਂ ਨੇ। ਸੋ ਇਹ ਹੈ ਕਿ ਜਿਹੜੀ ਫਿਰਕਾ ਪ੍ਰਸਤ ਸੋਚ ਆ, ਉਹ ਖਤਮ ਹੋ ਗਈ। ਗੱਲ ਇਹ ਹੈ, ਸੈਕੂਲਰ ਥਾਟ ਬਚੀ ਹੈ। ਪੰਜਾਬ ਨੂੰ ਇਸ ਗੱਲ ਦੀ ਵਧਾਈ ਹੈ ਕਿ ਉਹਨਾਂ ਨੇ ਸੈਕੂਲਰ ਥਾਟ ਬਣੇਗੀ, ਸ਼ਾਮ ਤੱਕ ਦੇ
ਸਰਕਾਰ ਤੁਹਾਡੀ ਉੱਪਰ ਨਹੀਂ ਬਣ ਸਕੀ। 100% ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਸਿਪਾਹੀ ਬਣ ਕੇ ਕੰਮ ਕੀਤਾ ਹੈ।
ਅਰੇ ਵੇਟ ਕਰੋ, ਸ਼ਾਮ ਤੱਕ ਵੇਟ ਕਰੋ।
ਕੰਮ ਕੀਤਾ ਹੈ, ਕੀ ਕਹਿਣਾ ਚਾਹੋਗੇ ਅੱਜ ਜਿੱਤ ਬਾਰੇ?
ਸ਼ਾਮ ਤੱਕ ਵੇਟ ਕਰੋ, ਸ਼ਾਮੀ ਸਰਕਾਰ Congress ਪਾਰਟੀ ਦੀ ਬਣੇਗੀ।
ਅੱਛਾ, ਇਸ ਵਾਰ ਤੁਹਾਡਾ ਇੱਕ ਬਹੁਤ ਵੱਡੀ ਭੂਮਿਕਾ ਰਹੀ, ਕਹਿੰਦੇ ਸਾਰਥੀ ਬਣ ਕੇ ਚੱਲੇ, ਕੀ ਕਹਿਣਾ ਚਾਹੋਗੇ?
ਬਿਲਕੁਲ, ਹਮੇਸ਼ਾ ਸਾਰਥੀ ਬਣ ਕੇ ਚੱਲੇ, ਸਾਰਥੀ ਬਣ ਕੇ ਚੱਲਾਂਗਾ। ਚਲੋ ਯਾਰ, ਫੋਟੋ ਕਰ ਲੈ ਯਾਰ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਅੰਮ੍ਰਿਤਸਰ ਕੇਸਰੀ ਪੇਜ ਔਜਲਾ ਦੇ ਬ੍ਰਦਰ ਸਾਡੇ ਨਾਲ ਮੌਜੂਦ ਨੇ, ਕਹਿੰਦੇ ਇਸ ਵਾਰ ਬਹੁਤ ਮਿਹਨਤ ਰਹੀ ਔਰ ਸਾਰੀ ਜਿਹੜੀ ਪ੍ਰੋਗਰਾਮਿੰਗ ਸੀ ਭਰਾ ਦੇ ਹੱਥ 'ਚ ਸੀ, ਸੁਖ ਔਜਲੇ ਦੇ ਹੱਥ 'ਚ। ਕੀ ਕਹਿਣਾ ਚਾਹੋਗੇ?
ਨਹੀਂ, ਨਹੀਂ, ਕੋਈ ਇਹੋ ਜਿਹੀ ਪ੍ਰੋਗਰਾਮਿੰਗ ਨਹੀਂ ਹੁੰਦੀ ਸਾਡੀ, ਤੇ ਸਿੰਪਲ ਟੀਮ ਆ, ਪਰਿਵਾਰ ਦੇ ਮੈਂਬਰ ਆ, ਪੁਰਾਣੇ ਬੰਦੇ ਜਿਹੜੇ ਇਲੈਕਸ਼ਨ ਲੜਦੇ ਆਉਂਦੇ ਆ। ਮੈਨੂੰ ਮਾਣ ਹੈ, ਸਾਡੇ ਆਫਿਸ 'ਚ ਕੋਈ ਵੀ ਕੋਈ ਮਤਲਬ ਇਹੋ ਜਿਹਾ ਨਹੀਂ ਹੈ ਵੀ ਜਿਹੜਾ ਆਪਾਂ ਨੂੰ ਬਹੁਤ ਉਚੇਚੇ ਤੌਰ ਤੇ ਤਾਂ ਕੈਪਟਨ ਸਾਹਿਬ ਨੂੰ ਕੈਪਟਨ ਟੀਮ ਲਿਆਉਣੀ ਪਈ। ਸਾਡੇ ਆਪਣੀ ਟੀਮ ਆ, ਸਾਡਾ ਪਰਿਵਾਰ ਆ, ਜਿਹੜੇ ਅਸੀਂ ਲੜਦੇ ਆਉਂਦੇ ਆ। ਐਂਡ ਉਹਦੇ 'ਚ ਸਾਨੂੰ ਸਭ ਤੋਂ ਵੱਡਾ ਸਹਿਯੋਗ ਤੇ ਲੋਕਾਂ ਦਾ।
ਲੋਕ ਸਾਡੀ ਐਨਰਜੀ ਹੈ, ਲੋਕ ਸਪੋਰਟ ਕਰਦੇ ਆ, ਪਿਆਰ ਕਰਦੇ ਆ, ਪਾਰਟੀ ਦੇ ਲੀਡਰਾਂ ਦੀ ਸਪੋਰਟ ਹੈ। ਵੱਡੇ ਲੀਡਰ ਆਏ, ਸਾਨੂੰ ਮੋਟੀਵੇਸ਼ਨ ਮਿਲੀ ਐਂਡ ਉਹਨਾਂ ਦਾ ਐਕਸਪੀਰੀਅੰਸ ਕੰਮ ਕੀਤਾ ਐਂਡ ਮਾਣ ਹੈ ਮੈਨੂੰ।
ਕਦੀ ਕਦੀ ਲੱਗਾ ਇਸ ਤਰ੍ਹਾਂ ਦਾ ਕਿ ਯਾਰ ਐਤਕੀ ਕਿਤੇ ਨਈਆ ਡੁੱਬ ਨਾ ਜਾਵੇ?
ਨਹੀਂ, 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 ਦੇਖੋ, ਚਾਰ ਧਿਰੀ ਮੁਕਾਬਲਾ ਹੁੰਦਾ ਨਾ, ਕਨਫਿਊਜ਼ਿੰਗ ਹੁੰਦਾ, ਬਟ ਇਹ ਤਾਂ ਕਦੀ ਸਵਾਲ ਹੀ ਪੈਦਾ ਨਹੀਂ ਹੁੰਦਾ, ਕਦੀ ਚਿਹਰੇ ਤੋਂ, ਕਦੀ ਮਨ ਤੋਂ।
ਅਮਰੀਕਨ ਮਾਡਲ ਇੱਕ ਬੜਾ ਪੜ੍ਹਿਆ ਲਿਖਿਆ ਤਰਤਰਾਜ ਬੰਦਾ, ਉਹ ਕਹਿੰਦਾ ਜੀ ਮੈਂ ਛੋਟੇ ਛੋਟੇ ਜਿਹੜੇ ਨਾਲੇ ਦੀ ਸਮੱਸਿਆ ਦੀ ਗੱਲ ਕਰਦੇ ਰਹੇ, ਕਹਿੰਦੇ ਮੈਂ ਤੇ ਅਮਰੀਕਨ ਮਾਡਲ ਦੀ ਗੱਲ ਕਰ ਰਿਹਾ।
ਮੈਂ ਜ਼ਿਆਦਾ ਨਹੀਂ ਜਾਣਦਾ। ਦੇਖੋ, ਸੰਧੂ ਸਾਹਿਬ ਨੂੰ ਸਮੁੰਦਰੀ ਨਾਮ ਦੇ ਦਿੱਤਾ, ਉਹਨਾਂ ਨੇ ਆਪਣੇ ਪਰਿਵਾਰ ਦੀ ਲੈਗੇਸੀ ਗਵਾ ਲਈ ਸੀ, ਆਪਣੇ ਨਾਮ ਮਗਰ ਸਮੁੰਦਰੀ ਨਹੀਂ ਲਾਇਆ। ਉਹ ਔਜਲਾ ਸਾਹਿਬ ਦੀ ਦੇਣ ਆ, ਸੰਧੂ ਸਾਹਿਬ ਨੂੰ ਸਮੁੰਦਰੀ ਨਾਮ ਪਿੱਛੇ ਲਵਾਤਾ। ਐਂਡ ਧਾਰੀਵਾਲ ਸਾਹਿਬ ਕਹਿੰਦੇ ਸੀ ਮੈਂ ਕਦੀ ਔਜਲਾ ਸਾਹਿਬ ਦਾ ਨਾਮ ਨਹੀਂ ਸੁਣਿਆ, ਐਂਡ ਉਹ ਦਿਨ ਰਾਤ ਔਜਲਾ ਸਾਹਿਬ, ਔਜਲਾ ਸਾਹਿਬ ਬੋਲਦੇ ਰਹੇ ਆਪਣੀਆਂ ਸਪੀਚਾਂ 'ਚ। ਐਂਡ ਜਿਹਦੇ ਨਾਲੇ ਦੀ ਗੱਲ ਕੀਤੀ ਸੀ ਉਹਨਾਂ ਨੇ, ਜੋਸ਼ੀ ਸਾਹਿਬ ਨੇ, ਉਹ ਤੁਹਾਨੂੰ ਪਤਾ ਨਾਲੇ 'ਚ ਹੀ ਫਸ ਕੇ ਰਹਿ ਗਏ।
ਡਾਕਟਰ ਸਾਹਿਬ, ਕੀ ਕਹੋਗੇ ਵਿਰੋਧੀਆਂ ਨੂੰ? ਬਹੁਤ ਜ਼ਿਆਦਾ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਸੀ, ਨਾਲੇ ਤੇ ਰਹਿ ਰਹੇ ਆ ਜੀ, ਗੰਦਗੀ ਹੈ, ਕੀ ਕਰੇਗੇ, 50-50 ਹਜ਼ਾਰ ਵੋਟ ਤੋਂ ਆਪ ਭਰੇ ਐਮਐਲਏ।
ਬਈ ਪਹਿਲੀ ਗੱਲ ਸੁਣ ਲਓ, ਪਹਿਲੀ ਗੱਲ ਆ ਵਾ ਕਿ ਖਾਲੀ ਇੱਕ ਦੋ ਐਮਐਲਏ ਨਹੀਂ ਹਾਰੇ, ਪੰਜਾਬ ਦੇ ਵਿੱਚ 70 ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਲੂਜ਼ ਕੀਤਾ ਹੀ ਤੇ ਕਾਂਗਰਸ ਪਾਰਟੀ ਨੇ 70 ਸੀਟਾਂ ਤੇ ਲੀਡ ਕੀਤਾ ਹੀ। ਤੇ ਕਾਂਗਰਸ ਪਾਰਟੀ ਦੀ ਅੱਜ ਇਲੈਕਸ਼ਨ ਕਰਾ ਲਓ, ਅੱਜ ਹੀ ਸਰਕਾਰ ਬਣਨ ਦੀ ਤਿਆਰ ਹੈ ਔਰ ਲੋਕਾਂ ਨੇ ਵਿਸ਼ਵਾਸ ਕੀਤਾ ਕਾਂਗਰਸ ਪਾਰਟੀ ਤੇ, ਅਸੀਂ ਲੋਕਾਂ ਨੂੰ ਧੰਨਵਾਦ ਕਰਦੇ ਹਾਂ।
ਪਰ ਬੀਜੇਪੀ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਵੋਟ ਬੈਂਕ ਜਿਹੜਾ ਹੈ ਇਸ ਵਾਰ ਲਿੱਤਾ ਹੈ, ਅਗਰ Amritsar ਦੀ ਗੱਲ।
ਕੋਈ ਗੱਲ ਨਹੀਂ ਯਾਰ, ਇਹ ਮਾਇਆਧਾਰੀ ਕਾਰੋਬਾਰ ਚੱਲਿਆ ਆ, ਕੋਈ ਗੱਲ ਨਹੀਂ। ਲੇਕਿਨ ਮੈਂ ਤੁਹਾਨੂੰ ਕਿਹਾ ਕਿ
ਕਿਹੜਾ ਹੁੰਦਾ ਕਾਰੋਬਾਰ? ਮਾਇਆਧਾਰੀ ਬਾਰੇ ਜਾਣਕਾਰੀ ਨਹੀਂ ਮੈਂ ਪੁੱਛ
ਪਾਲਿਸ਼ ਉਤਰ ਗਈ ਸਾਰੀ, ਹੁਣ ਫਿਕਰ ਨਾ ਕਰ, ਇਹੀ ਸੀ ਬਸ।
ਨਹੀਂ, ਮਾਇਆਧਾਰੀ ਕੀ ਹੁੰਦਾ?
ਖਤਮ ਹੋ ਗਿਆ ਨਾ, ਉਹਨਾਂ ਵਿਚਾਰਿਆਂ ਨੇ ਆਖਰੀ ਇੱਕ ਹਰ ਹੀਲਾ ਵਸੀਲਾ ਉਹਨਾਂ ਨੇ ਅਪਣਾਣਾ ਸੀ, ਉਹ ਅਪਣਾ ਲਿਆ, ਲੇਕਿਨ ਲੱਭਾ ਕੁਝ ਨਹੀਂ।
ਅਰੁਣ ਜੇਤਲੀ ਆਏ, ਵੱਡੇ ਲੀਡਰ ਸੀ, ਹਰਦੀਪ ਪੁਰੀ ਵੱਡੇ ਲੀਡਰ ਸੀ, ਤਰਨਜੀਤ ਸਿੰਘ ਸੰਧੂ ਅਮਰੀਕਨ ਮਾਡਲ ਦੇ ਨਾਲ ਉਹ ਆਏ। Congress ਕੋ ਕਿਹੜੀ ਐਸੀ ਗੁੜਤੀ ਹੈ, Congress ਕੋ Amritsar ਚ ਕਿਹੜਾ ਐਸਾ ਪੰਜਾ ਜਾਂ ਕਿਹੜੀ ਗੁੜਤੀ ਹੈ ਜਿਹੜੀ Congress ਦੇ ਅੱਗੇ ਫੇਲ ਹੋ ਜਾਂਦੇ ਸਾਰੇ?
ਬਈ ਇੱਥੇ ਜਿਹੜਾ ਹਾਰਦਾ ਹੈ ਉਹਨੂੰ ਮੰਤਰੀ ਬਣਾ ਲੈਂਦੇ ਆ, ਔਰ ਮੈਂ ਚਾਹਾਂਗਾ ਅਗਲੀ ਵਾਰੀ ਅਮਿਤ ਸ਼ਾਹ ਆ ਕੇ ਲੜੇ ਤਾਂ ਕਿ ਉਹਨੂੰ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਬਣਾ ਕੇ ਖਾਲੀ ਤੋਰਨ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ Congress ਇਸ ਵੇਲੇ ਪੱਬਾਂ ਭਾਰ ਨਜ਼ਰ ਆ ਰਹੀ ਹੈ ਔਰ ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਜਿੱਤਾਂਗੇ ਔਰ ਜਿੱਤ ਦਾ ਵਾਅਦੇ ਦੇ ਨਾਲ ਅਸੀਂ ਮਾਰਕੀਟ 'ਚ ਆਏ ਸੀ ਔਰ ਲੋਕਾਂ ਦੇ ਵਿੱਚ ਗਏ, ਲੋਕਾਂ ਨੇ ਜਿੱਤ ਹਾਸਲ ਕਰਤੀ ਹੈ ਔਰ ਫਿਰਕਾ ਪ੍ਰਸਤ ਤਾਕਤਾਂ ਨੂੰ ਇੱਕ ਕਰਾਰਾ ਜਵਾਬ ਮਿਲਿਆ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.